ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਗੈਰ ਕੁਦਰਤੀ ਹੜ੍ਹ ਆਏ ਹੋਏ ਆ, ਜਿਹਦੇ ਕਰਕੇ ਪੰਜਾਬ ਦੇ ਕਈ ਇਲਾਕੇ ਪ੍ਰਭਾਵਿਤ ਹੋਏ ਆ। ਸੋ ਇਸ ਭਿਆਨਕ ਸਮੇਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ ਜਾ ਰਿਹਾ ਆ ਤੇ ਤਕਰੀਬਨ ਹਰੇਕ ਘਰ ਦੇ ਵਿੱਚ, ਹਰੇਕ ਪਰਿਵਾਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਤੱਕ ਵੱਖ-ਵੱਖ ਧਾਰਮਿਕ ਸੰਸਥਾਵਾਂ ਨੇ, ਐਨ ਜੀ ਓ ਨੇ ਜਿਹੜੀ ਪਹੁੰਚ ਆ ਉਹ ਕੀਤੀ। ਵਿਦੇਸ਼ੀ ਖਾਲਸੇ ਨੇ ਵੀ ਬਹੁਤ ਵੱਡਾ ਜਿਹੜਾ ਆਪਣਾ ਯੋਗਦਾਨ ਆ ਉਹ ਪਾਇਆ ਆ। ਸੋ ਕੱਲ੍ਹ ਇੱਕ ਹੁਣ ਖਬਰ ਸਾਹਮਣੇ ਆਈ ਹੈ ਕਿ ਇੱਕ ਬਲਾਤਕਾਰੀ, ਇੱਕ ਕਾਤਲ, ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ, ਉਹ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਪਾ ਰਿਹਾ ਆ ਕਿ ਉਹ ਵੀ ਉਹਦਾ ਜਿਹੜਾ ਡੇਰਾ ਸਿਰਸਾ ਆ ਉਹ ਵੀ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ, ਸਮੱਗਰੀ ਭੇਜੇਗਾ। ਸੋ ਪੰਜਾਬ ਦੇ ਲੋਕਾਂ ਦੇ ਵੱਲੋਂ, ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਪੰਜਾਬ ਦੇ ਲੋਕਾਂ ਨੂੰ ਤੇਰੇ ਵੱਲੋਂ ਭੇਜੀ ਹੋਈ ਸਮੱਗਰੀ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਹੋਇਆ ਆ, ਤੂੰ ਖਾਲਸਾ ਪੰਥ ਵੱਲੋਂ ਛੇਕਿਆ ਹੋਇਆ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸਨ, ਜਿਹਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ, ਉਹਦੇ ਵਿੱਚ ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ ਉਹ ਮੁੱਖ ਦੋਸ਼ੀ ਆ।
ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਖਾਲਸਾ ਪੰਥ ਵੱਲੋਂ ਸਮੱਗਰੀ ਨਹੀਂ ਮਿਲੀ। ਦੇਖੋ, ਪੰਥ ਤੋਂ ਇਲਾਵਾ ਮੁਸਲਮਾਨ ਭਰਾਵਾਂ ਵੱਲੋਂ, ਹਿੰਦੂ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਮੱਗਰੀ ਜਿਹੜੀ ਆ ਇੱਥੋਂ ਤੱਕ ਪਹੁੰਚੀ ਆ, ਰਾਸ਼ਨ ਪਹੁੰਚਿਆ ਆ, ਡੰਗਰਾਂ ਵਾਸਤੇ ਚਾਰਾ ਪਹੁੰਚਿਆ ਵਾ। ਔਰ ਹਰੇਕ ਬੰਦਾ ਇਹ ਕਹਿੰਦਾ ਵਾ, ਹੁਣ ਅਸੀਂ ਪਿੰਡਾਂ ਦਾ ਦੌਰਾ ਕੀਤਾ, ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਪੂਰੀ ਬੱਲੇ ਬੱਲੇ ਜਿਹੜੀ ਆ ਹੋ ਗਈ ਆ ਤੇ ਮਤਲਬ ਹੁਣ ਥੋੜੇ ਦਿਨ ਰੁਕ ਜਾਓ, ਉਸ ਤੋਂ ਬਾਅਦ ਰਸਤਾਂ ਜਿਹੜੀਆਂ ਲੈ ਕੇ ਆਇਓ। ਕਿਤੇ ਭਰਾਵੋ ਆਪਦੀ ਅਣਖ ਨੂੰ ਮਾਰ ਕੇ ਕਿਤੇ ਉਸ ਬਲਾਤਕਾਰੀ ਕੋਲੋਂ ਕਿਤੇ ਚੁੰਡੀ ਭਰ ਵੀ ਕੋਈ ਰਾਸ਼ਨ ਨਾ ਲੈ ਲਿਓ, ਨਹੀਂ ਤੇ ਸਾਰੀ ਉਮਰ ਦਾ ਤੁਹਾਡਾ ਮਿਹਣਾ ਤੁਹਾਡੇ ਵਾਸਤੇ ਬਣ ਜਾਣਾ ਵਾ। ਇਹ ਮਿਹਣਾ ਜਿਹੜਾ ਪੀੜ੍ਹੀਆਂ ਤੱਕ ਜਾਣਾ ਵਾ ਕਿ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਆਪਦੀ ਗੈਰਤ ਮਾਰ ਕੇ ਪੰਜਾਬ ਦੇ ਵਿੱਚ ਵੀ ਕਿਹੜਾ ਏਰੀਆ ਮਾਝਾ, ਜਿਹਨੂੰ ਅਣਖ ਦਾ ਪ੍ਰਧਾਨ ਏਰੀਆ ਗਿਣਿਆ ਜਾਂਦਾ ਵਾ, ਕਿਤੇ ਆਪਦੀ ਅਣਖ ਨੂੰ ਮਾਰ ਕੇ ਉਸ ਸਿੱਖ ਪੰਥ ਦੇ ਦੋਖੀ ਕੋਲੋਂ ਕਿਤੇ ਮੁੱਠੀ ਭਰ ਵੀ ਅਨਾਜ ਨਾ ਲੈ ਲਿਓ, ਨਹੀਂ ਤੇ ਇਹ ਮਿਹਣਾ ਤੁਹਾਡੀਆਂ ਪੀੜ੍ਹੀਆਂ ਤੱਕ ਜਾਣਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ, ਭਾਵੇਂ ਉਹ ਖਾਲਸਾ ਏਡ ਹੋਵੇ, ਗਲੋਬਲ ਸਿੱਖ ਹੋਵੇ, ਹੋਰ ਅਨੇਕਾਂ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਨੌਜਵਾਨ, ਪੰਜਾਬ ਦੇ ਕਲਾਕਾਰ, ਗਾਇਕ, ਹਰ ਇੱਕ ਅੱਗੇ ਹੋ ਕੇ ਜਿਹੜੇ ਨੇ ਪੰਜਾਬੀਆਂ ਦੀ, ਇਨਸਾਨਾਂ ਦੀ, ਮਨੁੱਖਤਾ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ। ਪਰ ਅਸੀਂ ਇਹ ਗੱਲ ਸਮਝੀਏ ਕਿ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਇਹੋ ਜਿਹੀ ਜਥੇਬੰਦੀ ਤੇ ਇੱਕ ਇਹੋ ਜਿਹਾ ਸ਼ਖਸ ਜਿਹੜੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਉਂਦੇ ਰਹੇ, ਜੋ ਬਲਾਤਕਾਰ ਦਾ ਦੋਸ਼ ਉੱਤੇ ਸਾਬਤ ਹੋਇਆ, ਮਰਡਰ ਦੇ ਆਰੋਪ ਉੱਤੇ ਲੱਗੇ, ਤੇ ਜਿਸ ਬੰਦੇ ਦੇ ਜਦੋਂ ਡੇਰੇ ਤੇ ਰੇਡ ਕੀਤੀ ਗਈ ਤੇ ਗੈਰ ਕਾਨੂੰਨੀ ਤੇ ਅਣਮੁੱਖੀ ਜਿਹੜੀਆਂ ਕਈ ਵਾਰਦਾਤਾਂ ਉੱਥੇ ਜਿਹੜੀਆਂ ਉਹ ਐਕਸਪੋਜ਼ ਹੋਈਆਂ। ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ ਹਾਲਤ ਖਰਾਬ ਕਰਾਉਣ ਖਰਾਬ ਕਰਾਉਣਾ ਚਾਹੁੰਦਾ ਸੀ, ਇਹੋ ਜਿਹਾ ਬੰਦਾ ਜਿਹੜੀ ਸਾਡੇ ਗੁਰੂਆਂ ਦੀ ਰੀਸ ਕਰਦਾ ਸੀ, ਇਹੋ ਜਿਹਾ ਬੰਦਾ ਜਿਹੜਾ ਸਿੱਖਾਂ ਨੂੰ ਟਿਚਰਾਂ ਕਰਦਾ ਸੀ, ਜੇ ਇਹਦੀ ਰਿਲੀਫ ਤੇ ਛੱਡੋ, ਜੇ ਇਹੋ ਜਿਹੇ ਬੰਦੇ ਦੀ ਜਥੇਬੰਦੀ, ਜੇ ਇਹੋ ਜਿਹੇ ਬੰਦੇ ਦੇ ਡੇਰੇ ਦਾ ਕੋਈ ਵੀ ਵਿਅਕਤੀ, ਕੋਈ ਵੀ ਜ਼ਿੰਮੇਵਾਰ ਵਿਅਕਤੀ ਸਾਡੇ ਪਿੰਡਾਂ ਵਿੱਚ, ਸਾਡੇ ਸ਼ਹਿਰਾਂ ਵਿੱਚ, ਸਾਡੇ ਇਲਾਕਿਆਂ 'ਚ ਵੜਦਾ ਹੈ, ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਤੇ ਉਹਨਾਂ ਨੂੰ ਇਹ ਗੱਲ ਦੱਸੀ ਜਾਵੇ ਕਿ ਭਾਵੇਂ ਸਾਡੇ ਕੋਲ ਪਾਣੀ ਦੀ ਬੋਤਲ ਹੋਵੇ ਜਾਂ ਨਾ ਹੋਵੇ, ਕਿੰਨੇ ਵੀ ਸਿੱਖ ਪਿਆਸਾ ਕਿਉਂ ਨਾ ਹੋਵੇ, ਕਿੰਨਾ ਵੀ ਪੰਜਾਬੀ ਪਿਆਸਾ ਕਿਉਂ ਨਾ ਹੋਵੇ, ਪਰ ਇਹੋ ਜਿਹੇ ਸ਼ਖਸ ਤੋਂ ਪਾਣੀ ਦੀ ਇੱਕ ਬੋਤਲ ਲੈਣਾ ਵੀ ਪਸੰਦ ਨਹੀਂ ਕਰੇਗਾ। ਇਹ ਉਹਨਾਂ ਨੂੰ ਦੱਸ ਦਈਏ ਤੇ ਸਾਰੇ ਇਕੱਠੇ ਹੋ ਕੇ ਇੱਕ ਇਹੋ ਜਿਹੇ ਬੰਦੇ ਨੂੰ ਤੇ ਇੱਕ ਇਹੋ ਜਿਹੀ ਉਹਦੇ ਜਿਹੜੀ ਉਹਦੀ ਇੱਕ ਡੇਰਾ, ਇੱਕ ਨੈਕਸਸ ਚੱਲ ਰਿਹਾ ਹੈ, ਉਸ ਨੈਕਸਸ ਨੂੰ ਬਾਈਕਾਟ ਕਰੀਏ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।